ਰੋਟਰੀ ਕਲੱਬ ਰੋਇਲ ਪਾਤੜਾਂ ਵੱਲੋਂ ਅੱਜ ਸਰਕਾਰੀ ਕਿਰਤੀ ਕਾਲਜ ਨਿਆਲ ਵਿਖੇ ਇੱਕ ਬਲੱਡ ਕੈਂਪ ਲਾਇਆ ਗਿਆ ਹੈ, ਜਿੱਥੇ ਕਿ ਰਜਿੰਦਰਾ ਹਸਪਤਾਲ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਹਨ ਇੱਥੇ ਬਲੱਡ ਲੈਣ ਵਾਸਤੇ। ਇਸ ਵਕਤ ਜਿਹੜੇ ਕਿ ਦਾਨੀ ਸੱਜਣ ਨੇ ਬਲੱਡ ਦੇ ਰਹੇ ਨੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ, ਨਾਲ ਹੀ ਨਾਲ ਉਹਨਾਂ ਨੂੰ ਜਿਹੜੇ ਕਿ ਬਲੱਡ ਦੇਣ ਵਾਲੇ ਸੱਜਣ ਨੇ ਉਹਨਾਂ ਨੂੰ ਸਰਟੀਫਿਕੇਟ ਦੇ ਕੇ ਨਿਵਾਜਿਆ ਜਾ ਰਿਹਾ ਹੈ। ਜਦ ਕਦੇ ਵੀ ਇਹਨਾਂ ਨੂੰ ਕੋਈ ਜ਼ਰੂਰਤ ਪਵੇ ਬਲੱਡ ਦੀ ਤਾਂ ਇਹਨਾਂ ਨੂੰ ਬਲੱਡ ਬੈਂਕ ਵੱਲੋਂ ਫ੍ਰੀ ਬਲੱਡ ਦਿੱਤਾ ਜਾਵੇਗਾ, ਕਿਉਂਕਿ ਐਮਰਜੈਂਸੀ ਵਿੱਚ ਕਈ ਵਾਰ ਇਨਸਾਨ ਨੂੰ ਐਮਰਜੈਂਸੀ ਲੋੜ ਪੈ ਜਾਂਦੀ ਹੈ ਬਲੱਡ ਦੀ, ਤਾਂ ਉਸ ਵਕਤ ਬਲੱਡ ਦੀ ਬੜੀ ਘਾਟ ਹੁੰਦੀ ਹੈ। ਪਰ ਇਹ ਬੈਂਕਾਂ ਜਿਹੜੀਆਂ ਕਿ ਜਿਹੜੇ ਦਾਨੀ ਸੱਜਣ ਨੇ, ਜਿਨ੍ਹਾਂ ਨੂੰ ਸਰਟੀਫਿਕੇਟ ਦਿੱਤੇ ਗਏ ਹਨ, ਉਹ ਉਹਨਾਂ ਨੂੰ ਬਲੱਡ ਦੇਣ ਵਿੱਚ ਕੋਤਾਹੀ ਨਹੀਂ ਵਰਤੇਗੀ। ਮੌਕੇ 'ਤੇ ਹੀ ਇਹਨਾਂ ਲਈ ਬਲੱਡ ਨੇ ਉਹਨਾਂ ਨਾਲ ਵੀ ਅਸੀਂ ਗੱਲ ਕਰਦੇ ਹਾਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਆ, ਔਰ ਜਿਹੜਾ ਕਿ ਅੱਜ ਬਲੱਡ ਇੱਥੇ ਦਾਨ ਕਰਕੇ ਉਹਨਾਂ ਨੂੰ ਵੀ ਕੋਈ ਕਮੀ ਪੇਸ਼ੀ ਜਾਂ ਕਮਜ਼ੋਰੀ ਕਿਸੇ ਤਰ੍ਹਾਂ ਦੀ ਨਜ਼ਰ ਨਹੀਂ ਆਉਂਦੀ ਲੱਗਦੀ ਮੈਨੂੰ। ਹਾਂਜੀ, ਕੀ ਨਾਂ ਹੈ ਤੁਹਾਡਾ ਔਰ ਅੱਜ ਤੁਸੀਂ ਇੱਥੇ ਖੂਨਦਾਨ ਕੀਤਾ ਹੈ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਸੁਨੀਲ ਕੁਮਾਰ ਮੇਰਾ ਨਾਮ ਹੈ ਜੀ, ਪਾਤੜਾਂ ਦੇ ਰਹਿਣ ਵਾਲੇ ਹਾਂ। ਅਸੀਂ ਸੱਚੇ ਸੌਦੇ ਪ੍ਰੇਮੀ ਹਾਂ ਜੀ। ਅਸੀਂ ਪਹਿਲਾਂ ਵੀ ਬਹੁਤ ਵਾਰ ਖੂਨਦਾਨ ਕੀਤਾ ਜੀ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਜਿਵੇਂ ਮਰਜ਼ੀ ਉੱਠ ਕੇ ਵਗ ਜਾਈਏ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ।
ਕਿਵੇਂ ਮਹਿਸੂਸ ਕਰਦੇ ਹੋ, ਕੋਈ ਕਮਜ਼ੋਰੀ ਵਗੈਰਾ?
ਬਹੁਤ ਵਧੀਆ, ਕੋਈ ਕਮਜ਼ੋਰੀ ਨਹੀਂ ਆਉਂਦੀ ਜੀ, ਕੋਈ ਦਿੱਕਤ ਨਹੀਂ ਆਉਂਦੀ ਕਿਸੇ ਤਰ੍ਹਾਂ ਦੀ ਵੀ, ਕੁਛ ਨਹੀਂ, ਕੋਈ ਦਿੱਕਤ ਨਹੀਂ, ਨਾ ਸੂਈ ਦਾ ਪਤਾ ਲੱਗਦਾ, ਕੋਈ ਪ੍ਰੋਬਲਮ ਨਹੀਂ ਹੈਗੀ ਵੀਰ। ਖੂਨ ਸਾਫ਼ ਹੋ ਜਾਊਗਾ, ਖੂਨ ਵਧੀਆ ਆ ਜਾਊਗਾ, ਖੂਨ ਵਧੀਆ ਹੀ ਬਣੂਗਾ, ਘਟੀਆ ਨਹੀਂ ਹੁੰਦਾ ਹੈਗਾ। ਪੁਰਾਣਾ ਖੂਨ ਨਿਕਲ ਜੂਗਾ ਜਿਹੜਾ ਗਾੜਾ ਹੋ ਰਿਹਾ ਸੀ, ਹੁਣ ਵਧੀਆ ਖੂਨ ਆ ਜਾਏਗਾ।
ਜਿਵੇਂ ਕਿ ਇੱਥੇ ਦਾਨ ਕਰਨ ਵਾਲੇ ਜਿਹੜੇ ਖੂਨ ਦਾਨ ਕਰ ਰਹੇ ਨੇ, ਉਹਨਾਂ ਨੇ ਵੀ ਦੱਸਿਆ ਹੈ ਕਿ ਇਹਦੀ ਕੋਈ ਕਮਜ਼ੋਰੀ ਨਹੀਂ ਆ ਰਹੀ। ਔਰ ਸਰ, ਜਿਹੜਾ ਪਾਤੜਾਂ ਦੇ ਵਿੱਚ ਅੱਜ ਕੈਂਪ ਲੱਗਿਆ ਹੈ, ਕਿਸ ਤਰ੍ਹਾਂ ਦਾ ਉਪਰਾਲਾ ਔਰ ਕਿਹੜੀ ਟੀਮ ਹੈ ਜੀ ਤੁਹਾਡੀ, ਕਿੱਥੋਂ ਔਰ ਕਿੰਨਾ ਕੁ ਤੁਹਾਡਾ?
ਸਾਡੀ ਟੀਮ ਜਿਹੜੀ ਹੈ ਰਜਿੰਦਰਾ ਹਸਪੀਟਲ ਪਟਿਆਲਾ ਤੋਂ ਆਈ ਹੈ ਜੀ। ਅੱਜ ਦਾ ਜਿਹੜਾ ਇਹ ਕੈਂਪ ਲਗਾਇਆ ਗਿਆ ਹੈ ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ, ਇਹ ਸਾਡੀ ਇਹਨਾਂ ਨੇ ਰਿਕੁਐਸਟ 'ਤੇ ਲਗਾਇਆ ਜੀ। ਦੀਵਾਲੀ ਤੋਂ ਬਾਅਦ ਜਿਹੜਾ ਹੈ ਥੋੜ੍ਹਾ ਜਿਹਾ ਮਤਲਬ ਕੈਂਪਸ ਦੇ ਵਿੱਚ ਡਿਪ ਆ ਜਾਂਦੀ ਹੈ, ਹੈ ਨਾ, ਤੋ ਇਸ ਕਰਕੇ ਇਹਨਾਂ ਨੇ ਇੱਕ ਤਾਂ ਇਸ ਨੂੰ ਅਸੀਂ ਐਮਰਜੈਂਸੀ ਕੈਂਪ ਕਹਿ ਸਕਦੇ ਹਾਂ। ਜਿਹੜੇ ਖੂਨਦਾਨ ਕੈਂਪ ਹੈ ਜੀ, ਇਹ ਸਾਡੀ ਲਾਈਫ ਲਾਈਨ ਹੈ। ਲਾਈਫ ਲਾਈਨ ਇਸ ਤਰ੍ਹਾਂ ਹੈ ਵੀ ਉੱਥੇ ਜਿੰਨੀ ਡਿਮਾਂਡ ਹੈ, ਜਿੰਨੀ ਉੱਥੇ ਸਾਡੇ ਹੋਸਪਿਟਲ ਦੇ ਵਿੱਚ ਡਿਮਾਂਡ ਹੈ, ਉਹ ਬਿਨਾਂ ਕੈਂਪਾਂ ਤੋਂ ਪੂਰੀ ਨਹੀਂ ਹੋ ਸਕਦੀ। ਸੋ ਇਸ ਕਰਕੇ ਇਹ ਜਿਹੜੇ ਖੂਨਦਾਨ ਕੈਂਪ ਲੱਗਣੇ ਚਾਹੀਦੇ ਹੈ। ਇੱਕ ਦੂਸਰੀ ਗੱਲ ਅੱਛੀ ਇਹ ਹੈ ਵੀ ਇਹਦੇ ਵਿੱਚ ਜਿਹੜੇ ਜਿਹੜੇ ਡੋਨਰ ਆਉਂਦੇ ਹੈ, ਉਹ ਸਵੈਛਕ ਇੱਛਾ ਨਾਲ ਖੂਨਦਾਨ ਕਰਨ ਆਉਂਦੇ ਹੈ। ਦੋ ਤਰ੍ਹਾਂ ਦੇ ਬੇਸਿਕਲੀ ਡੋਨਰ ਹੈ, ਇੱਕ ਰਿਪਲੇਸਮੈਂਟ ਹੈ, ਇੱਕ ਸਵੈਛਕ ਖੂਨਦਾਨੀ ਹੈ। ਰਿਪਲੇਸਮੈਂਟ ਉਹ ਹੈ ਜਿਹੜੇ ਮਰੀਜ਼ਾਂ ਨੂੰ ਦੇ ਜਿਹੜੇ ਰਿਸ਼ਤੇਦਾਰ ਹੈ, ਉਹ ਨਾ ਚਾਹੁੰਦੇ ਹੋਏ ਚਾਹੁੰਦੇ ਹੋਏ ਦਿੰਦੇ ਹੈ, ਇਹ ਆਪਣੀ ਇੱਛਾ ਨਾਲ ਦਿੰਦੇ ਹੈ। ਤਾਂ ਹੁਣ ਤੱਕ ਜਿੰਨੀਆਂ ਵੀ ਸਾਡਾ ਜਿਹੜਾ ਟਾਰਗੇਟ ਹੈ ਕਿ ਅਸੀਂ ਜਿੰਨੇ ਵੀ ਲੋਕਾਂ ਦਾ ਖੂਨਦਾਨ ਕਰਵਾਈਏ, ਉਹ ਸਵੈਛਕ ਖੂਨਦਾਨੀਆਂ ਦਾ ਕਰਵਾਈਏ, ਕਿਉਂਕਿ ਮੈਡੀਕਲ ਪੁਆਇੰਟ ਆਫ View ਦੇ ਨਾਲ ਵੀ ਇਹਨਾਂ ਦਾ ਜਿਹੜਾ ਦਿੱਤਾ ਗਿਆ ਖੂਨ ਹੈ, ਇਹ ਸਭ ਤੋਂ ਸੁਰੱਖਿਅਤ ਮੰਨਿਆ ਜਾਂਦਾ ਹੈ। ਸਾਡਾ ਟਾਰਗੇਟ ਸਿਰਫ ਅਸੀਂ ਖੂਨਦਾਨ ਨਹੀਂ ਇਕੱਠਾ ਕਰਨਾ, ਬਲਕਿ ਸਭ ਤੋਂ ਸੁਰੱਖਿਅਤ ਖੂਨਦਾਨ ਇਕੱਠਾ ਕਰਨਾ ਹੈ। ਅਤੇ ਇਹ ਜਿਹੜੇ ਕੈਂਪ ਹੈ, ਅਤੇ ਕੈਂਪਾਂ 'ਚ ਆਏ ਡੋਨਰ ਇਸ ਟਾਰਗੇਟ ਨੂੰ ਪੂਰਾ ਕਰਦੇ ਹੈ। ਸੋ ਮੈਂ ਮਤਲਬ ਫਿਰ ਵੀ ਇਸ ਲਈ ਮੁਬਾਰਕਬਾਦ ਦੇਵਾਂਗਾ ਕਿ ਜਿਹੜਾ ਇਹ ਸਾਡੇ ਪਾਤੜਾਂ ਵੈਸੇ ਵੀ ਹੱਬ ਬਣ ਚੁੱਕਿਆ ਹੈ। ਇਹ ਰੋਟਰੀ ਕਲੱਬ ਹੈ ਪਾਤੜਾਂ ਜਿਹੜਾ ਰੋਟਰੀ ਕਲੱਬ ਪਾਤੜਾਂ ਰੋਇਲ ਹੈ, ਖਾਸ ਕਰਕੇ ਅਸ਼ੋਕ ਜੀ ਹੈ ਅਤੇ ਇਹਨਾਂ ਦੀ ਸਾਰੀ ਟੀਮ ਹੈ, ਹੈ ਨਾ, ਕੌਸ਼ਲ ਜੀ ਹੈ। ਇਹ ਸਾਡੇ ਹਮੇਸ਼ਾ ਮਤਲਬ ਜਦੋਂ ਹੁਣ ਜਿਸ ਤਰ੍ਹਾਂ ਐਮਰਜੈਂਸੀ ਸੀ ਅਤੇ ਮੈਂ ਮਤਲਬ ਬਾਕੀ ਵੀ ਸੰਸਥਾਵਾਂ ਨੂੰ ਫੋਨ ਕੀਤਾ ਅਤੇ ਇਹਨਾਂ ਨੇ ਵਿਦਇਨ ਏ ਵੀਕ ਜਿਹੜਾ ਹੈਗਾ ਕੈਂਪ ਇਹ ਔਰਗਨਾਈਜ਼ ਕੀਤਾ ਹੈਗਾ। ਸੋ ਇਹ ਵੀ ਬੜੇ ਪ੍ਰਸ਼ੰਸਾ ਦੇ ਪਾਤਰ ਹੈ ਜੀ। ਤੋ ਫਿਰ ਮੈਂ ਦੱਸਾਂਗਾ ਵੀ ਸਾਰਿਆਂ ਨੂੰ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਸਾਡੇ ਕੋਲ 270 ਦੇ ਕਰੀਬ ਥੈਲੇਸੀਮਿਕ ਬੱਚੇ ਹੈ ਜਿਨ੍ਹਾਂ ਨੂੰ ਰੋਜ਼ਾਨਾ ਆਧਾਰ 'ਤੇ ਜਿਹੜਾ ਖੂਨ ਦੀ ਲੋੜ ਪੈਂਦੀ ਹੈ, 20-20, 30-30 ਜਾਂ 35-35 ਬੱਚਿਆਂ ਦੇ ਰੂਪ ਦੇ ਵਿੱਚ।
ਇੱਥੇ ਅੱਜ ਰੋਟਰੀ ਕਲੱਬ ਰੋਇਲ ਵੱਲੋਂ ਇੱਕ ਖੂਨਦਾਨ ਕੈਂਪ ਲਾਇਆ ਗਿਆ ਹੈ। ਕਿਸ ਤਰ੍ਹਾਂ ਦੇ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾ ਰਹੇ ਆ ਔਰ ਜਿਹੜੇ ਅੱਜ ਦਾ ਟੀਚਾ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਕਿੰਨਾ ਕੁ ਬਲੱਡ ਇਕੱਤਰ ਹੋ ਜਾਊਗਾ ਔਰ ਕਿਸ ਤਰ੍ਹਾਂ ਦੇ ਇੱਥੇ ਕਾਲਜ ਵੱਲੋਂ ਵੀ ਤੁਹਾਡੇ ਉਪਰਾਲੇ ਕੀਤੇ ਜਾਂਦੇ ਹਨ?
ਹਾਂਜੀ, ਇਹ ਕਾਲਜ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਰੋਟਰੀ ਕਲੱਬ ਰੋਇਲ ਪਾਤੜਾਂ ਵੱਲੋਂ। ਇਸ ਦੇ ਵਿੱਚ ਕਾਲਜ ਦਾ NCC, NSS ਅਤੇ ਰੈੱਡ ਰਿਬਨ ਕਲੱਬ ਦੇ ਸਹਿਯੋਗ ਦੇ ਨਾਲ ਇਸ ਨੂੰ ਕੀਤਾ ਜਾ ਰਿਹਾ। 100 ਯੂਨਿਟ ਦਾ ਇੱਕ ਟੀਚਾ ਹੈ ਜਿਹੜਾ ਮੈਨੂੰ ਉਮੀਦ ਹੈ ਕਿ ਬਿਲਕੁਲ ਪੂਰਾ ਹੋ ਜਾਏਗਾ, ਕਿਉਂਕਿ ਅਸੀਂ ਜਾਣਦੇ ਹਾਂ ਕਿ ਖੂਨਦਾਨ ਸਭ ਤੋਂ ਵੱਡਾ ਦਾਨ ਹੈ, ਮਹਾਂਦਾਨ ਹੈ, ਅਤੇ ਬੱਚਿਆਂ ਦੇ ਵਿੱਚ ਜੇ ਭਾਵਨਾ ਆ ਗਈ ਦੂਜਿਆਂ ਦੇ ਲਈ ਇਸ ਤਰ੍ਹਾਂ ਦਾ ਦਾਨ ਕਰਨ ਦੀ, ਤਾਂ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਸੋ ਮੈਨੂੰ ਪੂਰੀ ਉਮੀਦ ਹੈ ਕਿ ਅੱਜ ਇਹ ਟੀਚਾ ਪੂਰਾ ਹੋਏਗਾ।
ਕਿਸ ਤਰ੍ਹਾਂ ਲੱਗਦਾ ਜਿਹੜੇ ਕਿ ਇੱਥੇ ਸਟਾਫ ਵੱਲੋਂ ਵੀ ਖੂਨਦਾਨ ਦੇ ਵਿੱਚ ਯੋਗਦਾਨ ਪਾਇਆ ਜਾ ਰਿਹਾ ਜਾਂ
ਬਿਲਕੁਲ ਬਿਲਕੁਲ, ਸਭ ਤੋਂ ਪਹਿਲਾਂ ਸਾਡੇ ਸਟਾਫ ਵੱਲੋਂ ਹੀ ਸ਼ੁਰੂਆਤ ਕੀਤੀ ਜਾਣੀ ਸੀ। ਸੋ ਆਮ ਸ਼ੋਰ ਕਿ ਇਹ ਪੂਰਾ ਹੋ ਜਾਏਗਾ।
ਕਿਸ ਤਰ੍ਹਾਂ ਦੇ ਹੋਰ ਉਪਰਾਲੇ ਰਹਿਣਗੇ ਜੀ ਆਉਣ ਵਾਲੇ ਸਮੇਂ ਦੇ ਵਿੱਚ?
ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣਗੇ ਜਿਹੜੇ ਸਮਾਜ ਦੇ ਲਈ ਲਾਹੇਵੰਦ ਹੋਣ, ਜਿਸ ਦੇ ਨਾਲ ਸਾਡੇ ਵਿਦਿਆਰਥੀਆਂ ਦੇ ਵਿੱਚ ਸਮਾਜ ਕਲਿਆਣ ਦੀ ਭਾਵਨਾ ਪੈਦਾ ਹੋਏ। ਇਹੋ ਜਿਹੇ ਉਪਰਾਲੇ ਲਗਾਤਾਰ ਚੱਲਦੇ ਰਹਿਣਗੇ। NCC ਅਤੇ NSS ਅਤੇ ਰੈੱਡ ਰਿਬਨ ਕਲੱਬ ਵੱਲੋਂ ਕੋਈ ਨਾ ਕੋਈ ਐਕਟੀਵਿਟੀਜ਼ ਹੁੰਦੀਆਂ ਰਹਿੰਦੀਆਂ। ਇਹਨਾਂ ਐਕਟੀਵਿਟੀਜ਼ ਦਾ ਪਰਪਜ਼ ਹੀ ਇਹੀ ਹੈ ਕਿ ਅਸੀਂ ਵਿਦਿਆਰਥੀਆਂ ਦੇ ਅੰਦਰ ਇਸ ਤਰ੍ਹਾਂ ਦੀ ਭਾਵਨਾ ਪੈਦਾ ਕਰੀਏ ਕਿ ਉਹ ਸਿਰਫ ਉਹਨਾਂ ਨੇ ਆਪਣੇ ਲਈ ਨਹੀਂ ਸੋਚਣਾ, ਸਗੋਂ ਉਹ ਸਮਾਜ ਦੇ ਕਲਿਆਣ ਦੇ ਲਈ ਉਹਨਾਂ ਦੀ ਇੱਕ ਰਿਸਪੋਂਸੀਬਿਲਿਟੀ ਹੈ। ਸੋ ਇਸ ਤਰ੍ਹਾਂ ਦੇ ਉਪਰਾਲੇ ਲਗਾਤਾਰ ਚੱਲਦੇ ਰਹਿੰਦੇ ਹਨ।
ਕਲੱਬ ਰੋਇਲ ਪਾਤੜਾਂ ਵੱਲੋਂ ਕੋਈ ਨਾ ਕੋਈ ਸਮਾਜ ਸੇਵੀ ਕੰਮਾਂ ਦੇ ਵਿੱਚ ਉਹ ਹੱਥ ਵੰਡਾਇਆ ਜਾਂਦਾ ਹੈ, ਜਿਵੇਂ ਕਿ ਕਈ ਵਾਰੀ ਸਮਾਜ ਸੇਵੀ ਕੰਮਾਂ ਦੇ ਵਿੱਚ ਜਿਵੇਂ ਕਿ ਵਿਦਿਆਰਥੀਆਂ ਨੂੰ, ਲੋੜਵੰਦ ਵਿਦਿਆਰਥੀਆਂ ਨੂੰ ਕਾਪੀਆਂ, ਕਿਤਾਬਾਂ ਜਾਂ ਕਈ ਵਾਰੀ ਕੋਈ ਕੱਪੜੇ ਜਾਂ ਬੂਟ ਜਰਾਬਾਂ ਜਾਂ ਕਈ ਵਾਰੀ ਗਊਸ਼ਾਲਾ ਦੇ ਵਿੱਚ ਵੀ ਇਹਨਾਂ ਵੱਲੋਂ ਕਾਫੀ ਜ਼ਿਆਦਾ ਉਪਰਾਲੇ ਕੀਤੇ ਜਾਂਦੇ ਨੇ ਦਾਨ ਪੁੰਨ ਦੇ। ਔਰ ਅੱਜ ਉਸੇ ਤਰ੍ਹਾਂ ਹੀ ਇੱਥੇ ਅੱਜ ਨਿਹਾਲ ਕਾਲਜ ਦੇ ਵਿੱਚ ਖੂਨਦਾਨ ਕੈਂਪ ਲਾਇਆ ਗਿਆ ਹੈ, ਜਿੱਥੇ ਕਿ ਬਲੱਡ ਦੀ ਕੋਈ ਐਮਰਜੈਂਸੀ ਲੋੜ ਪੈ ਗਈ ਸੀ ਕਿਤੇ ਰਜਿੰਦਰਾ ਹਸਪਤਾਲ ਦੇ ਜਿਹੜੇ ਡਾਕਟਰਾਂ ਨੂੰ, ਉਹਨਾਂ ਵਾਸਤੇ ਸਪੈਸ਼ਲ ਇਹਨਾਂ ਨੇ ਅੱਜ ਇਮੀਡੀਏਟਲੀ ਇੱਥੇ ਖੂਨਦਾਨ ਕੈਂਪ ਲਾਇਆ। ਅਸੀਂ ਗੱਲ ਕਰਦੇ ਇਹਨਾਂ ਨਾਲ ਕਿਸ ਤਰ੍ਹਾਂ ਦੇ ਇਹ ਉਪਰਾਲੇ ਕੀਤੇ ਗਏ ਔਰ ਜਿਹੜੇ ਕਿ ਅੱਜ ਦਾ ਜਿਹੜਾ ਟੀਚਾ ਹੈ ਕਿਸ ਤਰ੍ਹਾਂ ਦਾ। ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਅੱਜ ਦਾ ਜਿਹੜਾ ਤੁਹਾਡਾ ਉਪਰਾਲਾ ਹੈ, ਇਮੀਡੀਏਟਲੀ ਦੱਸ ਰਹੇ ਵੀ ਬਲੱਡ ਦੀ ਕੋਈ ਜ਼ਰੂਰਤ ਪੈ ਗਈ ਸੀ ਰਜਿੰਦਰਾ ਹਸਪਤਾਲ ਦੇ ਵਿੱਚ ਔਰ ਖੜ੍ਹੇ ਪੈਰ ਤੁਹਾਡਾ ਹੋਰ ਵੀ ਸਮਾਜ ਸੇਵੀ ਕੰਮਾਂ ਦੇ ਵਿੱਚ ਕਾਫੀ ਜ਼ਿਆਦਾ ਹੱਥ ਵੰਡਾਉਂਦੇ ਆ, ਔਰ ਕਿਸ ਤਰ੍ਹਾਂ ਦਾ ਅੱਜ ਜਿਹੜਾ ਮੌਕੇ 'ਤੇ?
ਅੱਜ ਅਸੀਂ ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ ਜਿਹੜਾ ਖੂਨਦਾਨ ਕੈਂਪ ਲਗਵਾ ਰਹੇ ਹਾਂ ਨਿਹਾਲ ਕੀਰਤੀ ਕਾਲਜ 'ਚ, ਅਤੇ ਇਸ ਵਿੱਚ ਸਾਨੂੰ 3-4 ਦਿਨ ਪਹਿਲਾਂ ਸਾਡੇ ਰਜਿੰਦਰਾ ਹੋਸਪਿਟਲ ਦੀ ਟੀਮ ਨੇ ਸੰਪਰਕ ਕੀਤਾ ਸਾਡੇ ਜਿਹੜੇ ਡਾਇਰੈਕਟਰ ਸਾਹਿਬ ਨਾਲ ਕਿ ਇੱਥੇ ਸਾਨੂੰ ਬਹੁਤ ਹੀ ਜ਼ਿਆਦਾ ਲੋੜ ਹੈ, ਜਿਹੜੇ ਥੈਲੇਸੀਮੀਆ ਦੇ ਬੱਚੇ ਨੇ, ਇਹ ਜਿਹੜੇ ਸਾਡੇ ਤਿਉਹਾਰ ਆਏ ਸੀ ਦੀਵਾਲੀ, ਦੁਸਹਿਰੇ ਕਰਕੇ ਕਿ ਕਿਸੇ ਵੀ ਮਤਲਬ NGO ਵੱਲੋਂ ਇਹ ਕੈਂਪ ਲਗਵਾਏ ਨਹੀਂ ਗਏ ਅਤੇ ਉਹਦੇ ਲਈ ਬਹੁਤ ਜ਼ਿਆਦਾ ਜ਼ਰੂਰਤ ਸੀ, ਅਤੇ ਇਹਨਾਂ ਨੇ 3-4 ਦਿਨ 'ਚ ਸਾਨੂੰ ਇੱਕ ਜ਼ਰੂਰੀ ਕੈਂਪ ਲਗਵਾਉਣ ਲਈ ਕਿਹਾ ਅਤੇ ਅਸੀਂ ਸਾਡੀ ਕਲੱਬ ਦੀ ਟੀਮ ਨਾਲ ਸੰਪਰਕ ਕਰਕੇ, ਆਪਣੇ ਜਿਹੜੇ ਡੋਨਰ ਨੇ ਉਹਨਾਂ ਨਾਲ ਸੰਪਰਕ ਕਰਕੇ ਅੱਜ ਨਿਹਾਲ ਕੀਰਤੀ ਕਾਲਜ ਵਿੱਚ ਜਿਹੜੇ ਸਾਡੇ ਪ੍ਰਿੰਸੀਪਲ ਗੁਰਵੀਨ ਕੌਰ ਜੀ ਨੇ, ਉਹਨਾਂ ਦੇ ਸਹਿਯੋਗ ਨਾਲ ਅਸੀਂ ਅੱਜ ਇੱਥੇ ਕੈਂਪ ਲਗਵਾ ਰਹੇ ਹਾਂ। ਨਾਲ ਹੀ ਸਾਨੂੰ ਬਹੁਤ ਹੀ ਛੋਟ ਸਮੇਂ 'ਚ ਅਸੀਂ HDFC bank Dirba ਦਾ ਬਹੁਤ ਜਿਹੜੇ ਮੈਡਮ ਨੇ ਸਾਡੇ ਕਰਨਜੋਤ ਕੌਰ ਮੈਡਮ ਦਾ ਵੀ ਬੜਾ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸਾਨੂੰ ਨਾਲ ਵਿਸ਼ੇਸ਼ ਸਹਿਯੋਗ ਦਿੱਤਾ ਜੀ। ਅਤੇ ਅਸੀਂ ਹੁਣ ਦੇਖ ਰਹੇ ਹਾਂ ਕਿ ਸਾਡੇ ਜਿਹੜੇ ਕਲੱਬ ਵੱਲੋਂ ਜਾਂ ਸਾਡੇ ਡੋਨਰ ਜਿਹੜੇ ਆ ਰਹੇ ਨੇ, 30 ਪਲੱਸ ਅਸੀਂ ਯੂਨਿਟ ਕਰ ਚੁੱਕੇ ਹਾਂ ਜਿਹੜਾ ਅਸੀਂ ਸਟਾਰਟਿੰਗ ਕੀਤਾ, ਅਤੇ ਸਾਡਾ ਟੀਚਾ ਹੈ ਕਿ 100 ਪਲੱਸ ਅਸੀਂ ਯੂਨਿਟ ਕਰਕੇ ਦਈਏ ਤਾਂ ਜੋ ਇਹ ਸਫਲ ਹੋ ਸਕੇ ਜੀ।
ਚੰਗੇ ਉਪਰਾਲੇ ਆ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ ਹਮੇਸ਼ਾ ਚੰਗੇ ਹੁੰਦੇ ਆ। ਮੈਡਮ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਜਿਹੜਾ ਉਪਰਾਲਾ ਇੱਧਰੋਂ ਕਲੱਬ ਵੱਲੋਂ ਵੀ ਕੀਤਾ ਗਿਆ, ਕਿਉਂਕਿ ਜਿਹੜੇ ਬਲੱਡ ਦੇਣ ਵਾਲੇ ਵੀ ਉਹਨਾਂ ਦੀ ਵੀ ਕਮੀ ਨਹੀਂ ਨਜ਼ਰ ਆ ਰਹੀ?
ਸਰ, ਮੈਂ ਰੋਟਰੀ ਕਲੱਬ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਇਹ ਉਪਰਾਲਾ, ਇਹ ਸਹਿਯੋਗ ਕੀਤਾ HDFC bank ਨਾਲ। ਅਤੇ ਸਰ, ਹੁਣ ਤੱਕ ਬਹੁਤ ਅੱਛਾ, ਮਤਲਬ 30 ਤੱਕ ਪਲੱਸ ਯੂਨਿਟਸ ਹੋ ਗਈਆਂ ਨੇ ਅਤੇ ਬਹੁਤ ਬਹੁਤ thank you sir.
ਜਿਵੇਂ ਕਿ ਪਹਿਲਾਂ ਰਹੇ ਇਸ ਕਲੱਬ ਦੇ ਪ੍ਰਧਾਨ ਅਸ਼ੋਕ ਜੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਅੱਜ ਦਾ ਜਿਹੜਾ ਇਹ ਉਪਰਾਲਾ ਹੈ, ਔਰ ਤੁਸੀਂ ਸਮੇਂ-ਸਮੇਂ 'ਤੇ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ, ਯੋਗਦਾਨ ਪਾਉਂਦੇ ਹੋ, ਅੱਜ ਵੀ ਕਿਸ ਤਰ੍ਹਾਂ ਦਾ ਉਪਰਾਲਾ ਇਹ ਤੁਹਾਡਾ ਰਿਹਾ ਸਿੱਧ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਰੋਟਰੀ ਕਲੱਬ ਵੱਲੋਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਜਿਵੇਂ ਅਸੀਂ ਹਰ ਸਾਲ ਦੋ ਦੋ ਇਹ ਪ੍ਰੋਜੈਕਟ ਲਾਉਂਦੇ ਹਾਂ ਬਲੱਡ ਡੋਨੇਟ ਕੈਂਪ। ਅਸੀਂ ਇਸ ਵਾਰ ਵੀ ਨਿਹਾਲ ਕਿਰਤੀ ਕਾਲਜ ਦੇ ਪ੍ਰਿੰਸੀਪਲ ਗੁਰਵੀਨ ਕੌਰ ਜੀ ਦੇ ਸਹਿਯੋਗ ਅਤੇ ਰਜਿੰਦਰਾ ਹੋਸਪਿਟਲ ਜੀ ਦੇ ਸਹਿਯੋਗ ਨਾਲ ਅਸੀਂ ਅੱਜ ਇਹ ਕੈਂਪ ਬੜੀ ਵਧੀਆ ਉਹਦੇ ਢੰਗ ਨਾਲ ਕਰ ਰਹੇ ਹਾਂ। ਹੁਣ ਤੱਕ ਸਾਡੇ ਕੋਲ 30 ਪਲੱਸ ਯੂਨਿਟ ਹੋ ਚੁੱਕੇ ਨੇ। ਜਿਵੇਂ ਕਿ ਦੇਖੋ, ਸਾਰਿਆਂ ਨੂੰ ਇਸ ਪ੍ਰਤੀ ਪਤਾ ਹੀ ਹੈ ਕਿ ਖੂਨਦਾਨ ਇੱਕ ਬਹੁਤ ਵੱਡਾ ਮਹਾਂਦਾਨ ਵਜੋਂ ਉਹ ਕਰਿਆ ਜਾਂਦਾ ਹੈ ਅਤੇ ਜੋ ਵੀ ਵਿਅਕਤੀ ਇਹ ਖੂਨਦਾਨ ਕਰਦਾ, ਉਸ ਨੂੰ ਪਰਸਨਲ ਬੈਨੀਫਿਟਸ ਵੀ ਮਿਲਦੇ ਹਨ। ਇਹ ਜਿਵੇਂ ਕਿ ਉਸਦੀ ਹੈਲਥ ਪ੍ਰਤੀ ਆਪਾਂ ਦੇਖਦੇ ਹਾਂ ਵੀ ਉਸਨੂੰ ਹਾਰਟ ਤੋਂ ਲਗਾ ਲਓ, ਹੋਰ ਆਪਣਾ ਜਿਹੜਾ ਬਲੱਡ ਉਹਦਾ ਗਾੜ੍ਹਾਪਣ ਹੁੰਦਾ ਉਹ ਵੀ ਪਤਲਾ ਹੁੰਦਾ ਹੈ ਅਤੇ ਬਾਕੀ ਵੀ ਆਪਣੇ ਹੈਲਥ ਇਹ ਬਦਲਾਅ ਜ਼ਰੂਰੀ ਹੈ ਬਲੱਡ ਦਾ ਸਰਕੂਲੇਸ਼ਨ। ਅਤੇ ਜੋ ਵੀ ਦੇਖੋ ਇਹ ਦਾਨ ਦਿੰਦਾ, ਜਿਹੜਾ ਬਲੱਡ ਡੋਨੇਟ ਕਰਦਾ, ਉਹ ਇਸ ਨਾਲ ਚਾਰ ਅੱਗੇ ਜ਼ਿੰਦਗੀਆਂ ਦਾਨ ਵਿੱਚ ਬਚਾਉਂਦਾ। ਅਤੇ ਬਲੱਡ ਡੋਨੇਟ ਕਰਨ ਨਾਲ ਤੁਸੀਂ ਦੇਖਦੇ ਹਾਂ ਅਸੀਂ ਕਿੰਨੀਆਂ ਐਮਰਜੈਂਸੀ ਜੋ ਵੀ ਦੁਰਘਟਨਾ ਹੁੰਦੀਆਂ ਹਨ, ਜਿਵੇਂ ਅਸੀਂ ਉਹਨਾਂ ਨੂੰ ਐਮਰਜੈਂਸੀ ਕੋਈ ਬਲੱਡ ਦੀ ਲੋੜ ਹੁੰਦੀ ਹੈ ਤਾਂ ਉਹ ਇੱਕ ਦਾਨ ਦੇ ਰੂਪ ਵਿੱਚ ਜੋ ਇਕੱਤਰ ਕੀਤਾ ਹੁੰਦਾ ਖੂਨ, ਉਹਨਾਂ ਨੂੰ ਇਹ ਮੁਹੱਈਆ ਕਰਾਇਆ ਜਾਂਦਾ ਹੈ। ਬਲੱਡ ਦੀ ਦੇਖੋ ਕੋਈ ਵੀ ਗੌਰਮੈਂਟ ਜਾਂ ਕੋਈ ਸਾਇੰਸ ਸਾਇੰਸ ਵੱਲੋਂ ਕੋਈ ਵੀ ਟੈਕਨੋਲੋਜੀ ਨਹੀਂ ਹੈ। ਬਲੱਡ ਜੋ ਇਕੱਤਰ ਕੀਤਾ ਜਾਂਦਾ ਹੈ, ਇੱਕ NGO ਵੱਲੋਂ ਜੋ ਵੀ ਇਹ ਬਲੱਡ ਕੈਂਪ ਲਾ ਕੇ ਕਰਦੇ ਹਨ, ਉਹਨਾਂ ਦੇ ਵੱਲੋਂ ਹੀ ਇਕੱਤਰ ਕੀਤਾ ਜਾਂਦਾ ਹੈ। ਅਤੇ ਮੈਂ ਸਾਰੇ ਜਿੰਨੇ ਵੀ NGO ਅਤੇ ਵੱਖ ਵੱਖ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਬਲੱਡ ਡੋਨੇਟ ਦੇ ਵੱਧ ਤੋਂ ਵੱਧ ਕੈਂਪ ਲਾ ਕੇ ਆਪਾਂ ਲੱਖਾਂ ਜ਼ਿੰਦਗੀਆਂ ਬਚਾ ਸਕੀਏ। ਧੰਨਵਾਦ ਜੀ।
ਜਿਵੇਂ ਕਿ ਇਹ ਰੋਟਰੀ ਕਲੱਬ ਰੋਇਲ ਵੱਲੋਂ ਅੱਜ ਜਿਹੜੇ ਕਿ ਇੱਥੇ ਬਲੱਡ ਦਾਨ ਕਰਨ ਵਾਲੇ ਦਾਨੀ ਸੱਜਣ ਆਏ ਨੇ, ਉਹਨਾਂ ਵਾਸਤੇ ਖਾਣ ਪੀਣ ਦਾ, ਦੁੱਧ ਦਾ, ਹਰ ਇੱਕ ਤਰ੍ਹਾਂ ਦਾ ਜਿਹੜੇ ਕਿ ਪ੍ਰਬੰਧ ਵੀ ਕੀਤਾ ਹੋਇਆ ਹੈ। ਔਰ ਦੇਖਣ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਇਹਨਾਂ ਨੂੰ ਜਿਹੜੇ ਕਿ ਇੱਥੇ ਬਲੱਡ ਦਾਨ ਕਰਦੇ ਆ, ਉਹਨਾਂ ਨੂੰ ਇੱਕ ਤਾਂ ਮੈਡਲ ਪਾ ਕੇ ਔਰ ਉਹਨਾਂ ਨੂੰ ਇੱਕ ਸਨਮਾਨ ਪੱਤਰ ਨਾਲ ਨਾਲ ਉਹਨਾਂ ਨੂੰ ਇੱਕ ਜਿਹੜਾ ਕਿ ਬਲੱਡ ਦਾਨ ਦਾ ਪੱਤਰ ਵੀ ਦਿੱਤਾ, ਸਰਟੀਫਿਕੇਟ ਵੀ ਦਿੱਤਾ ਜਾ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਜਿਹੜੇ ਇਹਨਾਂ ਦੇ ਉਪਰਾਲੇ ਕੀਤੇ ਜਾ ਰਹੇ ਆ ਔਰ ਲੋਕਾਂ ਵਾਸਤੇ ਲਾਹੇਵੰਦ ਸਾਬਤ ਹੋਣਗੇ। ਅਸੀਂ ਅੱਗੇ ਡਾਕਟਰਾਂ ਦੀ ਜਿਹੜੀ ਟੀਮ ਪਹੁੰਚੀ ਇੱਥੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਉਸ ਤੋਂ ਮਗਰੋਂ ਜਿਹੜੇ ਕਿ ਪ੍ਰਿੰਸੀਪਲ ਨੇ ਇੱਥੇ ਕਾਲਜ ਦੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਇਹ ਜਿਹੜੇ ਉਪਰਾਲੇ ਇਹਨਾਂ ਵੱਲੋਂ ਵੀ ਕੀਤੇ ਗਏ ਔਰ ਉਹਨਾਂ ਦਾ ਵੀ ਸਹਿਯੋਗ।